ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਬਾਈ ਅੱਜ ਦੀ ਵੀਡੀਓ ਵਿੱਚ ਆਪਾਂ ਬਾਈ ਕੋਲੇ ਟਰੈਕਟਰ, ਟਰਾਲੀ, ਸੁਹਾਗਾ, ਹਲ ਤੇ ਤੋਕੜ ਗੱਬਣ ਮੱਝਾਂ ਵਿਕਾਊ ਨੇ। ਬਾਈ ਨੇ ਬਾਹਰ ਜਾਣਾ ਕਰਕੇ ਸਾਰਾ ਕੁਝ ਬਾਈ ਸੇਲ ਕੀਤਾ ਗਾ। ਆਓ ਪੁੱਛ ਲੈਂਦੇ ਆ ਬਾਈ ਤੋਂ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਹੋ? ਵਧੀਆ।
ਹਾਂਜੀ ਬਾਈ ਜੀ ਠੀਕ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਬਾਈ ਜੀ ਨੈਣਿਆ ਰੋਡ, ਕੋਠੇ ਬਾਬਾ ਭਾਨ ਸਿੰਘ।
ਠੀਕ ਆ।
ਨਾਮ ਭਿੰਦਰ।
ਨਾਮ ਭਿੰਦਰ, ਪਿੰਡ ਭਦੌੜ ਹੀ ਆ।
ਪਿੰਡ ਭਦੌੜ, ਹਾਂਜੀ ਬਾਈ।
ਪਿੰਡ ਭਦੌੜ, ਨੈਣੇ ਵਾਲੇ ਰੋਡ ਤੇ ਘਰ ਨੇ ਆਪਣੇ। ਜ਼ਿਲ੍ਹਾ ਕਿਹੜਾ ਪੈਂਦਾ ਆਪਾਂ ਨੂੰ?
ਹਾਂਜੀ, ਜ਼ਿਲ੍ਹਾ ਬਰਨਾਲਾ ਬਾਈ।
ਤਹਿਸੀਲ ਬਾਈ?
ਤਹਿਸੀਲ ਤਪਾ।
ਤਪਾ, ਠੀਕ ਆ। ਬਾਈ ਮੋਬਾਈਲ ਨੰਬਰ ਬੋਲ ਦਿਓ।
7087379376।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਉਹ ਹਲ ਪਏ ਆ, ਆਹ ਸੁਹਾਗਾ ਪਿਆ, ਆਹ ਟਰੈਕਟਰ ਖੜਾ ਤੇ ਉਹ ਟਰਾਲੀ ਖੜੀ ਆ। ਇਹਦੀ ਗੱਲ ਆਪਾਂ ਬਾਅਦ ਚ ਕਰਦੇ ਆ, ਪਹਿਲਾਂ ਆਪਾਂ ਤੁਹਾਨੂੰ ਬਾਈ ਤੋਕੜ ਗੱਬਣ ਮੱਝਾਂ ਦਿਖਾਉਂਦੇ ਆ। ਪਹਿਲਾਂ ਬਾਈ ਗਾਂ ਤੋਂ ਹੀ ਸ਼ੁਰੂ ਕਰ ਲੈਂਦੇ ਆ। ਕਿਹੜਾ ਸੂਆ ਸੂਈ ਵੀ ਆ?
ਇਹ ਬਾਈ ਚੌਥੇ ਸੂਏ ਆ।
ਚੌਥੇ ਸੂਏ ਸੂਈ ਵੀ ਆ।
ਹਾਂਜੀ, ਇਹਨੂੰ ਬਾਈ ਇਹ 10 ਕੁ ਦਿਨ ਹੀ ਹੋਏ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਠੀਕ ਆ। ਬੱਚਾ ਸੱਟ ਗਈ ਸੀ?
ਹਾਂਜੀ ਬਾਈ।
ਘਾਟੇ 'ਚ ਸੂਈ ਆ?
ਹਾਂਜੀ ਬਾਈ।
ਕਿੰਨਾ ਕੁ ਟਾਈਮ ਘਾਟੇ 'ਚ ਸੂਈ ਆ ਬਾਈ?
ਇਹ ਬਾਈ 15 ਕੁ ਦਿਨ ਪਹਿਲਾਂ ਸੂਈ ਹੈ।
ਠੀਕ ਆ ਬਾਈ। ਹੁਣ ਕਿੰਨੇ ਕੁ ਦੁੱਧ ਤੇ ਆ ਮੰਨ ਕੇ ਚੱਲ?
ਇਹਦੇ ਥੱਲੇ ਬਾਈ 4 ਕਿਲੋ ਦੁੱਧ ਆ।
ਨੈਟ ਤਿਆਰ ਆ?
ਹਾਂਜੀ ਬਾਈ।
ਤੇ ਇੱਕ ਥਣ ਤੋਂ ਤਿੱਲ ਆ ਬਾਈ?
ਹਾਂਜੀ ਬਾਈ, ਅਗਲਾ ਥਣ ਆ ਬਾਈ।
ਅੱਛਾ, ਬਹਿਣੀ ਵਾਲੇ ਪਾਸੇ ਵਾਲਾ।
ਹਾਂਜੀ।
ਠੀਕ ਠੀਕ ਠੀਕ। ਮੂਹਰਲੇ ਥਣ ਤੋਂ ਤਿੱਲ ਆ, ਫੇਸ ਚੰਗਾ, ਕੱਦ ਵਿੱਡ ਚੰਗਾ। ਕੀ ਮੁੱਲ ਆ ਬਾਈ ਇਹਦਾ?
ਇਹਦਾ ਬਾਈ 15,000 ਰੁਪਏ ਕਰ।
15,000 ਰੁਪਇਆ। ਮਾਨਤਾਨ ਹੋ ਜਾਊਗਾ?
ਹਾਂਜੀ ਬਾਈ।
ਠੀਕ ਆ, 15,000 ਰੁਪਇਆ ਬਾਈ ਨੇ ਮੁੱਲ ਰੱਖਿਆ, ਮਾਨਤਾਨ ਜ਼ਰੂਰ ਹੋ ਜਾਊਗਾ। ਤੋਰੇ ਤਾਰੇ ਦੀ ਤਾਂ ਓਕੇ ਆ ਹਨਾ?
ਹਾਂਜੀ ਬਾਈ।
ਬਹੁਤ ਠੀਕ ਆ, ਫਿਰ ਰਹਿਣ ਦੇ ਤੋਰ ਨੂੰ ਬਾਈ। ਥਣ ਥੁਣ ਬਹੁਤ ਚੰਗੇ ਆ। ਬਾਕੀ ਤਿੰਨਾਂ ਚੋਂ ਸਹੀ ਆਉਂਦੀ ਆ ਧਾਰ ਤੋਂ?
ਹਾਂਜੀ ਬਾਈ।
ਠੀਕ ਆ। ਅਡਰ ਚੰਗਾ ਬਾਈ, ਜੇ ਕੋਈ ਵੀਰ ਸੇਵਾ ਕਰ ਲੂ। 15 ਦਿਨ ਬਾਈ ਦੱਸਦਾ ਵੀ ਪਹਿਲਾਂ ਸੂਪੀ, ਦੁੱਧ 4 ਲੀਟਰ ਬੌਲੇ ਤੇ ਹਾਜ਼ਰ ਆ। ਬਾਕੀ ਸੇਵਾ ਨਾਲ ਦੁੱਧ ਨੇ ਵੱਧ ਜਾਣਾ। ਮੁੱਲ ਵੀ ਜਾਇਜ਼ ਹੀ ਆ, 15,000 ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਬਈ ਮੱਝ ਬਾਰੇ 2 ਨੰਬਰ ਤੇ, ਕਿਹੜਾ ਸੂਆ ਸੂਈ ਵੀ ਇਹ?
ਇਹ ਬਾਈ ਪੰਜਵੇਂ ਸੂਏ ਆ ਮੈਂ।
ਪੰਜਵੇਂ ਸੂਏ ਸੂਈ ਵੀ ਹੈ। ਕਿੰਨਾ ਟਾਈਮ ਹੋ ਗਿਆ ਸੂਈ ਨੂੰ? ਕਿੰਨੇ ਟਾਈਮ ਦੀ ਗੱਭਣ ਅੱਗੇ ਇਹ?
ਇਹ ਬਾਈ ਜੀ 6 ਮਹੀਨੇ ਦੀ ਗੱਭਣ ਆ, 5 ਕਿਲੋ ਦੁੱਧ ਆ।
ਠੀਕ ਆ।
ਕੱਟੀ ਇਹਦੀ ਮਰ ਗਈ ਸੀਗੀ।
ਕੱਟੀ ਹੈ ਨਹੀਂ। ਮਿਲਦੀ ਕਾਹਦੇ ਤੇ ਬਈ?
ਹਾਂਜੀ, ਇੱਕ ਡੰਗ ਟੀਕੇ ਤੇ ਤੇ ਇੱਕ ਡੰਗ ਬਾਈ ਥਾਪੇ ਤੇ।
ਠੀਕ ਆ। ਹਾਂ, ਵਧੀਆ ਠੰਡੀ ਸੀਲ ਆ, ਚਵਾਈ ਚੂਈ ਗੱਭਣ ਚੈੱਕ ਆ ਬਈ, ਅਗਲਾ ਆਪਦੀ ਕਰਾ ਲਿਆ ਹਨਾ।
ਹਾਂ, ਠੰਡੀ ਸੀਲ ਆ ਮੈਂ। ਹਾਂ ਵਧੀਆ ਬਾਈ, ਓਕੇ ਆ ਸਰ। ਹਾਂ ਹਾਂ ਬਾਈ। ਹਾਂ ਹਾਂ ਬਾਈ।
ਠੀਕ ਆ। ਫੇਸ ਚੰਗਾ, ਸੱਚੀ ਜੀ ਗੱਲ ਦੱਸੀ ਆ ਸੂਆ ਬਾਈ ਨੇ। ਤੇ ਕੱਦ ਬੈੱਡ, ਜਾਤ ਬਰੀਡ, ਗੱਭਣ ਚੈੱਕ ਪਾਸ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਤੇ ਮੁੱਲ ਕੀ ਆ ਭਰਾ ਇਹਦਾ?
ਇਹਦਾ ਬਾਈ ਆਪਾਂ ਕਰਦੇ ਆ 60,000 ਰੁਪਏ ਕਰਦੇ ਆ ਬਾਈ।
ਮਾਨ ਤਾਨ ਹੋ ਜੂ?
ਹਾਂ ਬਾਈ।
ਠੀਕ ਹੈ। 60,000 ਰੁਪਇਆ ਮੁੱਲ ਆ, ਮਾਨ ਤਾਨ ਜ਼ਰੂਰ ਹੋ ਜਾਊਗਾ। ਤੋਰਾ ਤਾਰਾ ਵੈਸੇ ਤਾਂ ਚੰਗਾ ਹੀ ਹੋਊਗਾ ਨਾ ਵੀ ਤੋਰੇ ਤਾਰੇ ਦੀਆਂ।
ਬਾਈ ਸਾਰਾ ਕੁਝ ਓਕੇ ਆ।
ਠੀਕ ਆ ਬਾਈ।
ਅੱਗੇ ਵੀਰੇ 3 ਨੰਬਰ ਮੱਝ, ਇਹ ਵੀ ਤੋਕੜ ਗੱਭਣ।
ਇਹ ਬਈ 3 ਮਹੀਨਿਆਂ ਦੀ ਗੱਭਣ ਆ ਗਈ।
ਠੀਕ ਆ,
ਇਹ 7 ਕਿਲੋ ਦੁੱਧ ਆ ਦੇ ਥੱਲੇ, ਮਗਰ ਕੱਟੀ ਆ ਬਈ।
ਠੀਕ ਆ। ਨੈਟ ਕੱਟੀ ਵੀ ਬਹੁਤ ਚੰਗੀ ਹੈ ਨਾ, ਇਹ ਨੀਲੀ ਰਾਵੀ ਚ ਪੈਂਦੀ ਹੈ ਨਾ, ਨੀਲੀ ਰਾਵੀ ਆ ਬਈ, ਨਸਲ ਵਾਲੀ ਮੱਝ ਆ।
ਹਾਂ ਬਈ, ਹਾਂਜੀ, ਨਸਲ ਦੀ ਆ ਬਈ।
ਬੱਚਾ ਵੀ ਕੱਟੀ ਆ, ਕੱਟੀ ਵੀ ਬਸ ਪਲੀ ਹੋਈ ਪਈ ਆ ਹੁਣ। ਫੇਸ ਫੂਸ ਕੱਟੀ ਦਾ ਦੇਖੋ, ਬੋਦੀ ਬਾਦੀ ਬਹੁਤ ਚੰਗੀ ਆ। ਮੱਝ ਦਾ ਵੀ ਬਈ ਸਿੰਗ ਸੁੰਗ ਬਹੁਤ ਚੰਗਾ ਦੇਖ ਸਕਦੇ, ਨੱਕ ਤੇ ਡੱਬ ਡੁੱਬ, ਨੀਲੀ ਰਾਵੀ ਵਾਲੇ ਬੱਚੇ ਬਹੁਤ ਚੰਗੇ ਪਾਊਗੀ ਇਹ ਅੱਗੇ। ਤੇ ਮੁੱਲ ਕੀ ਇਹਦਾ ਬਈ?
ਇਹਦਾ ਬਈ ਆਪਾਂ ਕਰਦੇ ਹਾਂ 70,000 ਰੁਪਏ, ਮਾਨਤਾਨ ਕਰ ਦਾਂਗੇ ਬਈ।
ਮਾਨਤਾਨ ਹੋ ਜੂ 70,000 ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ। ਚਵਾਈ ਕਿਵੇਂ ਆ ਬਈ?
ਤੇ ਬਾਈ ਇੱਕ ਨੰਬਰ ਆ ਜਮਾ,
ਇੱਕ ਨੰਬਰ ਹੈਗੀ। ਠੀਕ ਆ। ਥਣ ਬੜਾ ਚੰਗਾ ਲੱਗਿਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਫੇਸ ਫੂਸ, ਕੱਦ ਬੈੱਡ, ਬੱਚਾ ਮਗਰ ਕੱਟੀ।
ਕੋਈ ਨੁਕਸ ਨਹੀਂ ਬਈ ਇਹਨਾਂ ਮੈਸਾਂ ਦੇ ਵਿੱਚ।
ਠੀਕ ਆ। ਬਾਈ ਨੇ ਬਾਈ ਦੱਸਿਆ ਸੀ ਮੈਂ ਤੁਹਾਨੂੰ ਵੀਡੀਓ ਸਟਾਰਟਿੰਗ ਹੋਣ ਤੇ, ਬਾਈ ਨੇ ਬਾਹਰ ਜਾਣਾਗਾ, ਉਹਦਾ ਕਰਕੇ ਬਾਈ ਪਸ਼ੂ ਸੇਲ ਕਰ ਰਿਹਾ ਤੇ ਸੰਦ ਵੀ ਜਿਹੜੇ ਸਾਰੇ ਸੇਲ ਕਰੇ ਆ ਬਾਈ ਨੇ ਹਨਾ। ਤੇ ਉਹ ਕੱਟੀ ਤਾਂ ਨਹੀਂ ਬਾਈ?
ਨਹੀਂ ਨਹੀਂ ਬਈ, ਉਹ ਨਹੀਂ।
ਠੀਕ ਆ, ਉਹ ਰਿਸ਼ਤੇਦਾਰੀ 'ਚ ਦੇਣੀ ਹੋ। ਠੀਕ ਆ ਬਾਈ। ਅੱਗੇ ਬਾਈ ਸੁਹਾਗੇ ਬਾਰੇ ਗੱਲ ਕਰਦੇ ਹਾਂ। ਕਿੰਨੇ ਫੁੱਟਾ ਸੁਹਾਗਾ ਹੈ?
ਇਹ ਬਈ 12 ਫੁੱਟਾ ਸੁਹਾਗਾ।
12 ਫੁੱਟਾ। ਠੀਕ ਆ। ਕੰਡੀਸ਼ਨ ਅੱਧੀ ਕੁ ਤਾਂ ਹੈਗੀ ਆ ਨਾ?
ਹਾਂ ਬਈ, ਪੂਰਾ ਸੁੱਧ ਹੈਗਾ।
ਠੀਕ ਆ।
ਹਾਂ, ਹਲ ਤੇ ਸੁਹਾਗਾ ਪੂਰੇ ਸੁੱਧ ਨੇ।
ਕੀ ਮੁੱਲ ਆ ਸੁਹਾਗੇ ਦਾ?
ਇਹ ਸੁਹਾਗੇ ਦਾ ਆਪਾਂ 15,000 ਰੁਪਏ ਕਰਦੇ ਹਾਂ, ਮਾਨਤਾਨ ਕਰ ਦਾਂਗੇ ਮੌਕੇ ਤੇ।
ਮਾਨਤਾਨ ਹੋ ਜੂ? ਠੀਕ ਆ ਬਾਈ। ਸੁਹਾਗੇ ਦੀ ਕੰਡੀਸ਼ਨ ਚੈੱਕ ਕਰ ਲਓ, ਚੰਗਾ ਸੁਹਾਗਾ, ਕੋਈ ਬਾਲ ਨਹੀਂ, ਬਿੰਗ ਨਹੀਂ, ਕਿਸੇ ਪਾਸੋਂ ਕੋਈ ਲੱਕੜ ਚ ਪਾੜ ਨਹੀਂ ਹਨਾ ਬਾਈ, ਓਕੇ ਆ। ਅੱਗੇ ਬਾਈ ਹਲ ਕਿੰਨੇ ਨੇ? 11 ਕਾ 11 ਹਲ।
ਇਹ 11 ਨੇ ਬਈ, 11 ਹਲ।
ਠੀਕ ਆ ਬਾਈ। ਇਹ ਕਿੱਥੋਂ ਦੇ ਬਣੇ ਹੋਏ ਆ ਵੈਸੇ?
ਇਹ ਆਪਾਂ ਚੱਲਦੇ ਲੈਤੇ ਸੀਗੇ ਬਈ, ਹਾਂ, ਚੱਲਦੀ ਕੰਡੀਸ਼ਨ 'ਚ ਲੈਤੇ ਸੀਗੇ।
ਠੀਕ ਆ ਬਾਈ। ਚੋਆਂ ਮੰਨ ਕੇ ਚਲੋ ਬਦਲਣੀਆਂ ਹੀ ਪੈਣਗੀਆਂ, ਬਾਕੀ ਓਕੇ ਆ ਕੰਡੀਸ਼ਨ। ਭਾਰੇ ਭੂਰੇ ਕਿਵੇਂ ਆ ਵਜਨ?
ਇਹ ਹੈਗੇ ਆ ਬਈ 2.75 ਕੁਇੰਟਲ ਦੇ।
2.75 ਕੁਆਂਟਲ ਦੇ। ਠੀਕ ਆ। ਕੀ ਮੁੱਲ ਆ ਇਹਨਾਂ ਦਾ ਬਾਈ?
ਇਹਦਾ ਬਈ 10,000 ਰੁਪਏ ਕਰ, ਮਾਨਤਾਨ ਮੌਕੇ ਤੇ ਕਰ ਦਾਂਗੇ।
ਮਾਨਤਾਨ ਹੋ ਜੂ? ਜਮਾ ਜਾਇਜ਼ ਮੁੱਲ ਆ 10,000 ਰੁਪਈਆ, ਬਾਕੀ ਮਾਨਤਾਨ ਜ਼ਰੂਰ ਹੋ ਜੂਗਾ। ਅੱਗੇ ਬਈ ਟਰਾਲੀ ਕਿੰਨੇ ਫੁੱਟੀ ਹੈ ਬਈ ਇਹ?
ਇਹ ਬਈ 10 ਫੁੱਟੀ ਟਰਾਲੀ ਹੈਗੀ, ਬੈੱਡ ਨਾਲ ਦੇਵਾਂਗੇ, ਪੂਰੀ ਚੱਲਦੀ ਕੰਡੀਸ਼ਨ ਦੇ ਵਿੱਚ ਆਪਾਂ ਪੂਰਾ ਵਧੀਆ ਕੰਮ ਲੈਂਦੇ ਆ ਇੱਥੋਂ।
ਠੀਕ ਆ, ਠੀਕ ਆ ਬਾਈ। ਇੱਕ ਪਾਸੇ ਨੂੰ 10, ਦੂਜੇ ਪਾਸੇ ਨੂੰ ਕਿੰਨੀ ਆ?
ਇਹ ਦੂਜੇ ਪਾਸੇ ਨੂੰ 6 ਫੁੱਟ ਆ ਬਈ।
6 ਫੁੱਟ। 6 10 ਬਾਈ ਦੀ ਬਾਈ ਟਰਾਲੀ ਆ ਤੇ ਰੰਗ ਆ ਜਿਹੜਾ ਪੂਰਾ ਫੁੱਲ ਪਿਆ ਗਾ ਤੇ ਟਾਇਰਾਂ ਦੀ ਕੰਡੀਸ਼ਨ ਨੇੜ ਤੋਂ ਚੈੱਕ ਕਰ ਲਓ। ਵੈਸੇ ਡੰਗ ਲਾਹੂ ਟਾਇਰ ਹੈਗੇ ਆ ਹਨਾ?
ਹਾਂ ਬਈ, ਆਪਾਂ ਵਧੀਆ ਕੰਮ ਲੈਂਦੇ ਆ ਬਈ ਇਹ ਤੋਂ।
ਵਧੀਆ ਬਾਈ, ਇਹ ਤੋਂ ਕੰਮ ਲੈਂਦਾ। ਬੈੱਡ ਹੈਗੇ ਆ ਹਨਾ?
ਬੈੱਡ ਹੈਗੇ ਆ ਬਈ,
ਬੈੱਡ ਹੈਗੇ ਆ ਬਾਈ ਕੋਲ। ਠੀਕ ਆ। ਤੇ ਅੱਗੇ ਤੋਂ ਵੀ ਕੰਡੀਸ਼ਨ ਸਾਰੀ ਦਿਖਾਉਂਦੇ ਆ। ਤੇ 2022 ਚ ਰੰਗ,
ਇਹਦਾ ਫਰਸ਼ ਵਗੈਰਾ ਪੂਰਾ ਵਧੀਆ ਬਈ।
ਠੀਕ ਆ, 2022 ਚ ਰੰਗ ਕਰਵਾਇਆ ਸੀ ਬਾਈ ਇਹਨੂੰ।
ਹਾਂਜੀ ਬਈ,
ਠੀਕ ਆ। ਫਰਸ਼ ਵੀ ਦਿਖਾਣੇ ਵਿੱਚ ਦਾਣੇ ਪਾਇਆ, ਕੋਈ ਚੱਕਰ ਨਹੀਂ। ਵੈਸੇ ਠੀਕ ਆ ਨਾ ਫਰਸ਼, ਕਿਤੋਂ ਬਈ ਹੈ ਤਾਂ ਨਹੀਂ?
ਹਾਂਜੀ ਬਈ। ਨਹੀਂ ਨਹੀਂ ਬਈ,
ਠੀਕ ਆ, ਓਕੇ ਆ ਬਾਈ ਸਾਰਾ। ਜੇ ਕਿਤੇ ਕੋਈ ਵੀ ਕਿਸੇ ਪਾਸੇ ਉਹ ਨਹੀਂ ਕੰਡੀਸ਼ਨ। ਥੱਲੋਂ ਵੀ ਦਿਖਾਉਂਦੇ, ਬਿਨਾਂ ਲਿਫਟ ਵਾਲੀ ਹੈ ਨਾ ਵੀਰੇ?
ਹਾਂਜੀ ਬਈ, ਬਿਨਾਂ ਲਿਫਟ ਤੋਂ।
ਠੀਕ ਆ, ਥੱਲੋਂ ਵੀ ਬਾਈ ਸਾਫ਼ ਪਈ ਹੈਗੀ। ਤੇ ਮੁੱਲ ਕੀ ਰੱਖਿਆ ਫਿਰ ਇਹਦਾ?
ਮੁੱਲ ਬਈ ਇਹਦਾ 70,000 ਰੁਪਏ ਕਰਦੇ ਆਪਾਂ, ਮਾਨਤਾਨ ਆਪਾਂ ਮੌਕੇ ਤੇ ਕਰ ਦਾਂਗੇ।
ਮਾਨਤਾਨ ਹੋ ਜੂ? ਠੀਕ ਆ, 70,000 ਰੁਪਿਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਪਈ ਆ ਕੰਡੀਸ਼ਨ, ਕੰਮ ਲੈਣਾ ਬਈ ਕੁਛ ਨਹੀਂ ਕਹਿੰਦੀ ਹਨਾ।
ਪੂਰੀ ਵਧੀਆ ਕੰਡੀਸ਼ਨ ਪਈ।
ਇਸ ਤਾਂ ਬਾਈ ਪੂਰਾ ਕੰਮ ਵਧੀਆ ਲੈਂਦੇ ਆ, ਐਵੇਂ ਕਹਿ ਦਈਏ 20-22 ਕਿੱਲਿਆਂ ਦੀ ਖੇਤੀ ਕਰਦੇ ਰਹੇ ਆ।
ਨਹੀਂ ਦਿਓ ਕੰਮ ਬਾਈ ਕੋਈ, ਪੂਰੀ ਵਧੀਆ ਟਰਾਲੀ ਪਈ ਆ। ਠੀਕ ਆ। ਅੱਗੇ ਬਾਈ ਟਰੈਕਟਰ 855, ਕਿੰਨਾ ਮਾਡਲ ਆ?
ਹਾਂਜੀ ਬਾਈ, ਇਹ 96 ਮਾਡਲ ਆ ਬਾਈ।
96 ਮਾਡਲ। ਠੀਕ ਆ। ਟਾਇਰ ਮੂਹਰਲੇ ਹੈਗੇ ਅੱਧੇ ਕੁ ਹਨਾ?
ਹਾਂਜੀ ਬਾਈ,
ਠੀਕ ਆ। ਤੇ ਮਗਰਲੇ ਟਾਇਰਾਂ ਦੀ ਕੰਡੀਸ਼ਨ?
ਮਗਰਲੇ ਅੱਧ ਤੋਂ ਉੱਤੇ ਆ ਬਾਈ।
ਮਗਰਲੇ ਅੱਧ ਤੋਂ ਉੱਤੇ ਆ। ਠੀਕ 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 ਠੀਕ। ਛਤਰੀ ਵਗੈਰਾ ਤੇ ਇੰਜਣ ਵਗੈਰਾ?
ਇੰਜਨ ਗੇਅਰ ਦਾ ਬਾਈ ਟਰੈਕਟਰ ਓਕੇ ਆ, ਅਗਲਾ ਬਾਹ ਕੇ ਲਿਜਾ ਸਕਦਾ।
ਠੀਕ ਆ। ਠੀਕ ਠੀਕ ਠੀਕ। ਇੰਜਣ ਵਗੈਰਾ ਦੇਖ ਲਓ ਬਾਈ ਨੇੜ ਤੋਂ, ਰੰਗ ਰੁੰਗ ਮਾਡਲ ਦੇ ਹਿਸਾਬ ਨਾਲ ਰੰਗ ਠੀਕ ਪਿਆ ਹੈਗਾ। ਤੇ ਆਹ ਟਾਪਾ ਜਿਹਾ ਬਦਲਿਆ ਵਾ ਹਨਾ?
ਇਹ ਟਾਪਾ ਬਾਈ ਪਾਟ ਗਿਆ ਸੀ, ਚੇਂਜ ਕਰਵਾਇਆ ਸੀਗਾ ਕੋਈ, ਪਰ ਉਹ ਨੁਕਸ ਨਹੀਂ ਹੈਗਾ ਕੋਈ, ਟਰੈਕਟਰ ਨੂੰ ਓਕੇ ਆ ਜਮਾਂ ਸਾਰਾ ਕੁਝ।
ਠੀਕ ਆ। ਠੀਕ ਆ। ਠੀਕ ਠੀਕ ਠੀਕ। ਵੈਸੇ ਉੱਪਰੋਂ ਹੀ ਚੇਂਜ ਕਰਵਾਇਆ, ਚੱਲਦਾ ਵਧੀਆ ਗਾ।
ਹਾਂ ਹਾਂ ਬਾਈ, ਹਾਂ ਹਾਂ ਹਾਂ, ਜਮਾਂ ਓਕੇ ਆ ਬਾਈ, ਉਹਦੀ ਗਾਰੰਟੀ ਆ ਆਪਾਂ ਨੂੰ ਸਾਰੀ ਚੀਜ਼ ਦੀ ਆਪਾਂ ਨੂੰ।
ਲੈਫਟ ਓਕੇ, ਪੰਪ ਪੁੰਪ ਇੰਜਣ ਉਂਜਣ ਠੀਕ, ਸਾਰੀ ਚੀਜ਼ ਦੀ ਗਾਰੰਟੀ ਆ। ਬਾਈ ਦਾ ਬਈ ਘਰ ਦਾ ਟਰੈਕਟਰ ਆ, ਘਰੇ ਵਾਹੀ ਕਰਦਾ ਗਾ, ਜਾਣਾ ਕਰਕੇ ਬਾਈ ਕਹਿੰਦਾ ਵੇਚ ਰਿਆਂਗੇ, ਨਹੀਂ ਫਿਰ ਤੁਹਾਨੂੰ ਪਤਾ ਖੜੇ ਸੰਦ ਹਨਾ ਬਾਈ, ਉਹ ਗੱਲ ਨਹੀਂ ਰਹਿੰਦੀ। ਤੇ ਲਾਈਟਾਂ ਲੂਟਾਂ ਬਾਈ ਸਾਰਾ ਕੁਝ ਨਾਲ ਹੀ ਦੇਵੋਗੇ?
ਸਾਰਾ ਕੁਝ ਓਕੇ ਆ ਬਾਈ। ਹਾਂ ਹਾਂ ਬਾਈ, ਹਾਂ ਬਾਈ, ਹਾਂ ਹਾਂਜੀ ਬਾਈ।
ਮਿਊਜ਼ਿਕ ਸਿਸਟਮ ਹੈਗਾ ਨਾ? ਠੀਕ ਠੀਕ ਠੀਕ। ਬੈਟਰੀ ਬੂਟਰੀ ਓਕੇ ਆ?
ਬੈਟਰੀ ਨਵੀਂ ਆ ਬਾਈ, ਬੈਟਰੀ ਜਮਾਂ
ਬੈਟਰੀ ਨਵੀਂ ਆ। ਠੀਕ ਠੀਕ ਠੀਕ। ਕੰਡੀਸ਼ਨ ਓਕੇ ਪਈ ਆ। ਟਾਇਰ ਬਾਈ ਪਏ ਆ ਮਗਰਲੇ, ਬਾਈ ਕਹਿੰਦਾ ਅੱਧ ਤੋਂ ਜ਼ਿਆਦੇ ਪਏ ਆ ਹਨਾ। ਤੇ ਮਗਰਲੇ ਮੂਹਰਲੇ ਮੰਨ ਕੇ ਚੱਲੋ ਅੱਧੇ ਕੁ ਹੈਗੇ ਨੇ ਹਨਾ, ਪੂਰਾ ਘੱਟ ਹੋਣਗੇ 5-10%। ਤੇ ਸੀਟ ਸੂਟ ਕਵਰ ਕੋਵਰ ਛਤਰੀ ਛਤਰੀ ਵਗੈਰਾ ਓਕੇ ਆ ਬਾਈ। ਬਾਕੀ ਬੈਟਰੀ ਬਿਲਕੁਲ ਨਵੀਂ ਆ, ਦਿਖਾ ਵੀ ਦਿੰਦੇ, ਕੋਈ ਚੱਕਰ ਨਹੀਂ। ਬੈਟਰੀ ਨਵੀਂ ਆ ਨਾ, ਹੈ ਵੀ ਕੰਪਨੀ ਦੀ ਆ ਨਾ ਬਾਈ?
ਕੰਪਨੀ ਦੀ ਆ ਬਾਈ,
ਹਾਂ, ਲਿਵ ਫਸਟ ਦੀ ਆ, ਕੰਪਨੀ ਦੀ ਬੈਟਰੀ ਆ, ਨਵੀਂ ਬੈਟਰੀ ਆ ਜਮਾਂ। ਰੰਗ ਰੁੰਗ ਓਕੇ ਆ, ਚੱਲਦਾ ਓਕੇ ਆ, ਸੈਲਫ ਮਾਰਨ ਦੀ ਲੋੜ ਆ, ਜਿਵੇਂ ਮਰਜ਼ੀ ਵਾਹ ਕੇ ਟਰਾਈ ਕਰਕੇ ਆਪਦੇ।
ਇੱਕ ਥਾਂ ਤੇ ਰੰਗ ਵੀ ਨਹੀਂ ਕਰਾਇਆ ਬਾਬਾ ਜੀ,
ਠੀਕ ਆ। ਰੰਗ ਰੁੰਗ ਕਿਤੋਂ ਹੋਇਆ ਨਹੀਂ, ਓਕੇ ਆ ਬਾਈ।
ਸਾਰਾ ਕੁਝ ਓਰੀਜਨਲ। ਹਾਂਜੀ, ਮੁੱਲ ਇਹਦਾ ਆਪਾਂ ਬਾਈ 2,15,000 ਰੁਪਏ ਕਰਦੇ, ਮਾਨ ਤਾਨ ਮੌਕੇ ਤੇ ਕਰ ਦਾਂਗੇ।
ਤੇ ਮੁੱਲ ਕੀ ਆ ਬਾਈ ਇਹਦਾ? ਮਾਨਤਾਨ ਹੋ 2,15,000 ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਤੇ ਨਗ ਜਿਹੜੇ ਸੀਗੇ ਬਾਈ ਕੋਲੇ ਸਮਾਨ ਸਾਰਾ ਵਿਕਾਊ ਤੁਹਾਨੂੰ ਦਿਖਾਤਾ ਬਾਈ। ਕਿਸੇ ਵੀਰ ਦੇ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਵੀਰੇ।